ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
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 ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਗੌੜੀ ਕਬੀਰ ਜੀ। ਓਏ ਜੋ ਦੀਸਹਿ ਅੰਬਰ ਤਾਰੇ।
ਓਏ ਜੋ ਦੀਸਹਿ ਅੰਬਰ ਤਾਰੇ।
ਓਏ ਜੋ ਦੀਸਹਿ ਅੰਬਰ ਤਾਰੇ, ਕਿਨ ਓਏ ਚੀਤੇ ਚੀਤਨ ਹਾਰੇ। ਕਹੋ ਰੇ ਕਹੋ ਰੇ ਪੰਡਿਤ।
ਕਹ ਤੇ ਯਮਕ ਲੱਗ ਜਾਈ, ਕਹੋ ਰੇ ਪੰਡਿਤ।
ਕਹੋ ਰੇ ਪੰਡਿਤ ਅੰਬਰ ਕਾ ਸਿਉ ਲਾਗਾ, ਬੂਝੈ ਬੂਝਣ ਹਾਰ ਸੁਭਾਗਾ। ਰਹਾਉ। ਬੂਝੈ।
ਹਾਂਜੀ, ਬੁੱਝੈ।
ਸੂਰਜ ਚੰਦ ਕਰਹਿ ਉਜਿਆਰਾ।
ਹਾਂਜੀ, ਉਜੀਆਰਾ, ਠੀਕ ਹੈ।
ਸਭ ਮਹਿ ਪਸਰਿਆ ਬ੍ਰਹਮ ਪਸਾਰਾ। ਕਹੋ ਕਬੀਰ ਜਾਣੈਗਾ ਸੋਇ, ਹਿਰਦੈ ਰਾਮ ਮੁਖ ਰਾਮੈ ਹੋਏ।
ਗੌੜੀ ਕਬੀਰ ਜੀ। ਵੇਦ ਕੀ ਪੁੱਤਰੀ ਸਿਮਰਿਤ ਭਾਈ।
ਹਾਂ, ਸਿਮਰਿਤ ਟਿੱਪੀ ਲੱਗੀ ਹੋਈ ਹੈ, ਕਸ ਕੇ ਬੋਲਣਾ, ਸਿਮਰਿਤ ਭਾਈ।
ਸੰਕਲ ਜੇਵਰੀ ਲੈ ਹੈ ਆਈ।
ਸੰਕਲ ਜੀਵਰੀ ਲੈ ਹੈ ਆਈ। ਸੰਕਲ ਥੋੜਾ ਜਿਹਾ ਕਸ ਕੇ ਬੋਲਣਾ ਹੈ, ਸੰਗਲ ਯਾਨੀ ਦਾ ਅਰਥ ਹੈ।
ਆਪਨ ਨਗਰ ਆਪ ਤੇ ਵਾਧਿਆ, ਮੋਹ ਕੈ ਬਫਾਦ।
ਮੋਹ ਕੈ ਫਾਦ।
ਮੋਹ ਕੈ ਫਾਦ ਕਾਲ ਸਰ ਸਾਧਿਆ।
ਸੰਧਿਆ।
ਮੋਹ ਕੈ ਫਾਦ ਕਾਲ ਸਰ ਸਾਧਿਆ। ਰਹਾਉ। ਕੱਟੀ ਨਾ ਕੱਟੈ।
ਉਹ ਕੱਟੀ ਨਾ ਕੱਟੈ ਨਹੀਂ ਕਹਿਣਾ, ਕਟੀ ਨਾ ਕਟੈ, ਪੋਲਾ ਉਚਾਰਨ ਕਰਨਾ,
ਕਟੀ ਨਾ ਕਟੈ ਟੂਟ ਨਹਿ ਜਾਈ।
ਤੇ ਹੋਰ ਹੀ ਅਰਥ ਬਣ ਜਾਣਗੇ।
ਸਾ ਸਾਪਨ ਹੋਇ ਜਗ ਕਉ ਖਾਈ।
ਸਾ ਸਾਪਨ ਹੋਏ ਜਗ ਕੋ ਖਾਈ।
ਹਮ ਦੇਖਤ ਜਿਨ ਸਭ ਜਗ ਲੂਟਿਆ, ਕਹੋ ਕਬੀਰ ਮੈਂ RAM ਕਹਿ ਛੂਟਿਆ।
ਗੌੜੀ ਕਬੀਰ ਜੀ। ਦੇ ਮੁਹਾਰ ਲਗਾਮ ਪਹਿਰਾਵਾ, ਸਗਲ ਧਾਜੀਨ।
ਇਹ ਤਜੀਨ ਪਾਠ ਸੰਪਰਦਾ ਚ ਇਕੱਠਾ ਕਰਾਇਆ ਜਾਂਦਾ ਹੈ, ਯਾਨੀ ਅਹ, ਕਾਠੀ ਇਹਦਾ ਅਰਥ ਹੈ, ਤਜੀਨ ਦਾ ਅਰਥ ਸਭ ਦਾ ਤਿਆਗ ਰੂਪ ਕਾਠੀ, ਸਗਲ ਤਜੀਨ ਸਭ ਦਾ ਤਿਆਗ ਰੂਪ ਕਾਠੀ, ਸਗਲ ਤਜੀਨ ਗਗਨ ਦੌਰਾਵਉ।
ਸਗਲ ਤਜੀਨ ਗਗਨ ਦੌਰਾਵਾ। ਆਪਣਾ ਵਿਚਾਰ ਅਸਵਾਰੀ ਕੀਜੈ, ਸਹਿਜ ਕੈ ਪਾਵੜੈ ਪਗ ਧਰ ਲੀਜੈ।
ਪੱਗ ਨਹੀਂ ਕਹਿਣਾ ਇਹਨੂੰ, ਪੱਗ ਪੋਲਾ ਹੀ ਬੋਲਣਾ। ਜਿੱਥੇ ਚਰਨ ਦਾ ਵਾਚਕ ਹੋਵੇ ਉੱਥੇ ਪੱਗ, ਜਿੱਥੇ ਸਿਰ ਦੀ ਪੱਗ ਦਸਤਾਰ ਦਾ ਵਾਚਕ ਹੋਵੇ ਉੱਥੇ ਕਸ ਕੇ। ਮੈਂ ਭੁਲਾਵਾ ਪੱਗ ਦਾ, ਉੱਥੇ ਕਸ।
ਰਹਾਉ। ਚੱਲ ਰੇ ਬੈਕੁੰਠ ਤੁਜਹਿ ਲੈ ਤਾਰਾ, ਹਿਚਹਿ ਤਾ ਪ੍ਰੇਮ ਕੈ ਚਾਬੁਕ ਮਾਰਾ।
ਹਿਚਹਿ ਪੋਲਾ ਬੋਲਣਾ, ਅੜੀ ਕਰੇ ਤਾਂ। ਹਿਚਹਿ ਦਾ ਅਰਥ ਹੈ ਅੜੀ ਕਰੇ ਤਾਂ। ਪ੍ਰੇਮ ਤਾਂ ਪ੍ਰੇਮ ਕੈ ਚਾਬੁਕ ਮਾਰੋ।
ਕਹਿਤ ਕਬੀਰ ਭਲੇ ਅਸਵਾਰਾ, ਵੇਦ ਕਤੇਬ ਤੇ ਰਹਿ ਨਿਰਾਰਾ।
ਗੌੜੀ ਕਬੀਰ ਜੀ। ਜਿਹ ਮੁਖ ਪਾਂਚਉ ਅੰਮ੍ਰਿਤ ਖਾਏ, ਤਿਹ ਮੁਖ ਦੇਖਤ ਲੂਕਟ ਲਾਏ। ਇਕ ਦੁਖ ਰਾਮ ਰਾਏ ਕਟਹੁ ਮੇਰਾ। ਇੱਕ ਦੁਖ, ਇੱਥੇ ਵਿਸਰਾਮ ਹੈ। ਰਾਮ ਰਾਏ ਸੰਬੰਧਕ ਪਾਠ ਹੈ, ਇੱਥੇ ਯਮਕ ਲਾ ਦੇਣੀ ਹੈ। ਰਾਮ ਰਾਏ ਕਟਹੁ ਮੇਰਾ। ਅਗਨ ਦਹੈ ਅਰ ਗਰਭ ਬਸੇਰਾ। ਰਹਾਉ। ਕਾਇਆ ਬਿਗੁਤੀ ਬਹੁ ਬਿਦ ਭਾਤੀ, ਕੋ ਜਾਰੇ ਕੋ ਗੱਡ ਲੈ ਮਾਟੀ। ਕੋ ਜਾਰੇ, ਇੱਥੇ ਵਿਸਰਾਮ, ਕੋ ਗੱਡ ਲੈ ਮਾਟੀ। ਕਹੋ ਕਬੀਰ ਹਰ ਚਰਨ ਦਿਖਾਵਹੁ, ਪਾਛੈ ਤੇ ਜਮ ਕਿਉ ਨਾ ਪਠਾਵਹੁ।
ਗੌੜੀ ਕਬੀਰ ਜੀ। ਆਪੇ ਪਾਵਕ ਆਪੇ ਪਵਨਾ, ਜਾਰੈ ਖਸਮ ਤਾ ਰਾਖੈ ਕਮਨਾ। RAM ਜਪਤ ਤਨ ਜਰ ਰਾਮ ਜਪਤ ਤਨ ਜਰ ਕੀਨ ਜਾਏ।
ਕੀ ਨਾ, ਇਹ ਵੱਖਰਾ ਪਾਠ ਹੈ। ਰਾਮ ਜਪਤ, ਇੱਥੇ ਵਿਸਰਾਮ ਹੈ, ਤਨ ਜਰ ਕੀ ਨਾ ਜਾਏ।
ਰਾਮ ਜਪਤ ਤਨ ਜਰ ਕੀ ਨਾ ਜਾਏ। ਰਾਮ ਨਾਮ ਚਿਤ ਰਹਿਆ ਸਮਾਏ। ਰਹਾਉ। ਕਾ ਕੋ ਜਰੈ
ਕਾ ਕੋ ਜਰੈ,
ਕਾ ਕੋ ਜਰੈ ਕਾਹੇ ਹੋਇ ਹਾਨ, ਨਟ ਵਟ ਖਿਲੈ ਸਾਰਿਗ ਪਾਨ।
ਹਾਂ, ਨਟਵਟ ਇਹ ਸੰਬੰਧਕੀ ਪਾਠ ਹੈ। ਨਟਵਟ ਖੇਲੈ ਸਾਰਿਗ ਪਾਨ।
ਕਹੋ ਕਬੀਰ ਅੱਖਰ ਦੋਇ ਭਾਖ, ਹੋਏਗਾ ਖਸਮ ਤਾ ਲੇਗਾ ਰਾਖ।
ਜਿਹੜੇ ਗਾ ਹੈ ਨਾ, ਇਹ ਤੋਂ ਪਹਿਲਾਂ ਥੋੜੀ ਡੈਸ਼ ਲਮਕਾ ਕੇ ਬੋਲਣਾ। ਹੋਏਗਾ ਖਸਮ ਤਾਂ ਲੇਗਾ ਰਾਖ।
ਗੌੜੀ ਕਬੀਰ ਜੀ ਦੋ ਪਦੇ।
ਦੋ ਪਦੇ।
ਗੌੜੀ ਕਬੀਰ ਜੀ ਦੋ ਪਦੇ। ਨਾਮੈ ਜੋਗ ਧਿਆਨ ਚਿਤ ਲਾਇਆ, ਬਿਨ ਬੈਰਾਗ ਨ ਛੂਟ ਸਮਾਇਆ। ਕੈਸੇ ਜੀਵਨ ਹੋਇ ਹਮਾਰਾ, ਜਬ ਨ ਹੋਇ RAM ਨਾਮ ਆਧਾਰਾ। ਰਹਾਉ। ਕਹੋ ਕਬੀਰ ਖੋਜੋ ਅਸਮਾਨ, RAM ਸਮਾਨ ਨ ਦੇਖੋ ਆਨ।
ਗੌੜੀ ਕਬੀਰ ਜੀ। ਜਿਹ ਸਿਰ ਰਚ ਰਚ ਧਾਵਤ ਪਾ ਬਾਧਤ ਪਾਗ।
ਜਿਹ ਸਿਰ, ਇੱਥੇ ਵਿਸਰਾਮ ਲਾਉਣਾ ਹੈ। ਰਚ ਰਚ ਬਾਦਤ ਭਾਗ।
ਜਿਹ ਸਿਰ ਰਚ ਰਚ ਬਾਧਤ ਪਾਗ, ਸੋ ਸਿਰ ਚੁੰਚ ਸਵਾਰਹਿ ਕਾਗ। ਇਸ ਤਨ ਧਨ ਕੋ ਕਿਆ ਗਰਬਈਆ।
ਗਰਬਈਆ ਉਚਾਰਨ ਕਰਨਾ।
RAM ਨਾਮ ਕਾਹੇ ਨ ਦ੍ਰਿੜੀਆ।
ਹਾਂ, ਦ੍ਰਿੜੀਆ।
ਰਹਾਉ।
ਹੜਾੜੇ ਦੇ ਹਲੰਤ ਹੈ, ਦ੍ਰਿੜੀਆ ਉਚਾਰਨ ਕਰਨਾ।
ਕਹਿਤ ਕਬੀਰ ਸੁਨਹੁ ਮਨ ਮੇਰੇ, ਇਹੀ ਹਵਾਲ ਹੋਹਿ ਤੇਰੇ।
ਹਾਂ, ਇਹੀ ਉਚਾਰਨ ਕਰਨਾ ਧਿਆਨ ਨਾਲ, ਇਹੀ ਨਹੀਂ ਕਹਿਣਾ ਇਹੀ ਹਵਾਲ ਹੋਹਿਗੇ ਤੇਰੇ।
ਗੌੜੀ ਗੁਆਰੇਰੀ ਕੇ ਪਦੇ ਪੈਂਤੀਸ।
ਗੌੜੀ ਗੁਆਰੇਰੀ ਕੇ ਪਦੇ ਪੈਂਤੀ, ਇਹ ਯਾਨੀ ਉਚਾਰਨ ਕਰਨਾ ਹੈ, ਇਹਨੂੰ ਛੱਡਣਾ ਨਹੀਂ ਹੈ। ਰਾਗ ਗੌੜੀ ਗੁਆਰੇਰੀ ਅਸ਼ਟਪਦੀ ਕਬੀਰ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੁਖ ਮੰਗਤ ਦੁਖ ਆਗੈ ਆਵੈ, ਸੋ ਸੁਖ ਹਮ ਹੋ ਨਾ ਮੰਗਿਆ ਭਾਵੈ। ਵਿਖਿਆ ਅਜਹੁ ਸੁਰਤ ਸੁਖ ਆਸਾ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਵਿਖਿਆ ਅਜਹੁ ਸੁਰਤ ਸੁਖ ਆਸਾ। ਕੈਸੇ ਹੋਈ ਹੈ ਰਾਜਾ ਰਾਮ ਨਿਵਾਸਾ। ਰਹਾਉ। ਇਸ ਸੁਖ ਤੇ ਸਿਵ ਬ੍ਰਹਮ ਡਰਾਨਾ, ਸੋ ਸੁਖ ਹਮ ਹੋ ਸਾਚ ਕਰ ਜਾਨਾ। ਸਨਕਾਦਿਕ ਨਾਰਦ ਮੁਨ ਸੀਖਾ, ਤਿਨ ਭੀ ਤਨ ਮਹਿ ਮਨ ਨਹੀਂ ਪੇਖਾ। ਇਸ ਮਨ ਕਉ ਕੋਈ ਖੋਜੋ ਭਾਈ, ਤਨ ਛੂਟੇ ਮਨ ਕਹਾ ਸਮਾਈ। ਗੁਰ ਪ੍ਰਸਾਦੀ ਜੈ ਦੇਉ ਨਾਮਾ, ਭਗਤ ਕੈ ਪ੍ਰੇਮ ਇਨ ਹੀ ਹੈ ਜਾਨਾ। ਇਸ ਮਨ ਕਉ ਨਹੀਂ ਆਵਨ ਜਾਨਾ, ਜਿਸ ਕਾ ਭਰਮ ਗਿਆ ਤਿਨ ਸਾਚ ਪਛਾਨਾ। ਇਸ ਮਨ ਕਉ ਰੂਪ ਨ ਦੇਖਿਆ ਕਾਈ, ਹੁਕਮੇ ਹੋਇਆ ਹੁਕਮ ਬੂਝ ਸਮਾਈ। ਇਸ ਮਨ ਕਾ ਕੋਈ ਜਾਣੈ ਭੇਉ, ਇਹ ਮਨ ਲੀਣ ਭਏ ਸੁਖਦੇਵ। ਇਹ ਵਿਸਰਾਮ, ਇਹ ਮਨ ਲੀਣ ਭਏ, ਇੱਥੇ ਵਿਸਰਾਮ ਲਾਉਣਾ, ਸੁਖਦੇਵ। ਜੀਉ ਏਕ ਅਰ ਸਗਲ ਸਰੀਰਾ, ਇਸ ਮਨ ਕਉ ਰਵ ਰਹੇ ਕਬੀਰਾ।
ਗੌੜੀ ਗੁਆਰੇ ਰੀ। ਅਹਨਿਸ ਏਕ ਨਾਮ ਜੋ ਜਾਗੇ, ਕੇਤਕ ਸਿੱਧ ਭਏ ਲਿਵ ਲਾਗੇ। ਰਹਾਉ। ਸਾਧਕ ਸਿੱਧ ਸਗਲ ਮੋਨ ਹਾਰੇ।
ਸਗਲ ਮੋਨ ਹਾਰੇ।
ਸਾਧਕ ਸਿੱਧ ਸਗਲ ਮੋਨ ਹਾਰੇ, ਏਕ ਨਾਮ ਕਲਪ ਤਾਰ ਤਾਰੇ।
ਇਸੇ ਤਰ੍ਹਾਂ ਕਲਪਤਰ ਪਾਠ ਹੀ ਕਰਨਾ, ਕਲਪੱਤਰ ਨਹੀਂ ਕਹਿ ਦੇਣਾ।
ਜੋ ਹਰ ਹਰੇ ਸੋ ਹੋਹਿ ਨਾ ਆਨਾ, ਕਹਿ ਕਬੀਰ RAM ਨਾਮ ਪਛਾਨਾ।
ਗੌੜੀ ਭੀ ਸੋਰਠ ਭੀ ਰੇ ਜੀਅ ਨਿਲੱਜ ਲਾਜ ਤੋਹ ਨਾਹੀ।
ਰੇ ਜੀ ਨਿਲੱਜ, ਇੱਥੇ ਵਿਸਰਾਮ, ਨਿਲੱਜ ਪਦ ਕਸ ਕੇ ਕਹਿਣਾ। ਲਾਜ ਤੋਹਿ ਨਾਹੀ, ਤੋਹਿ ਦੇ ਨਾ ਊੜਾ ਵੀ ਲੱਗਿਆ, ਔਂਕੜ ਵੀ ਲੱਗਿਆ, ਦਰਮਿਆਨਾ ਜਾ ਬੋਲ ਦੇਣਾ, ਲਾਜ ਤੋਹਿ ਨਾਹੀ।
ਹਰ ਤਾਜ ਕਤ ਕਾਹੂ ਕੇ ਜਾਹੀ।
ਜਾਹੀ ਜਾਂ, ਹੁਣ ਖੂਬ ਨੱਕ ਦੇ ਵਿੱਚ ਬਿੰਦੀ ਆਏਗੀ, ਜਾਹੀ।
ਹਰ ਤਾਜ ਕਤ ਕਾਹੂ ਕੇ ਜਾਹੀ।
ਇਕੱਠਾ ਇਕੱਠਾ ਪਾਠ, ਜਾਹੀ।
ਜਾਹੀ ਜਾਹੀ।
ਹਰ ਤਜ ਕਤ ਕਾਹੂ ਕੇ ਜਾਹੀ। ਰਹਾਉ। ਜਾ ਕੋ ਠਾਕੁਰ ਉੱਚਾ ਹੋਈ, ਸੋ ਜਨ ਪਰ ਘਰ ਜਾਤ ਨ ਸੋਹੀ।
ਸੋ ਜਨ ਪਾਰ ਘਰ ਜਾਤ ਨਾ ਸੂਹੀ।
ਸੋ ਸਾਹਿਬ।
ਪਾਰ ਘਰ ਜਾਤ, ਇੱਥੇ ਠਮਕ ਲੱਗੂਗੀ ਜੀ।
ਇੱਥੇ ਵਿਸਰਾਮ।
ਸੋ ਜਨ ਪਾਰ ਘਰ ਜਾਤ ਨਾ ਸੂਹੀ।
ਸੋ ਜਨ ਪਰ ਘਰ ਜਾਤ ਨ ਸੋਹੀ। ਸੋ ਸਾਹਿਬ।
ਸਪਸ਼ਟ ਨਹੀਂ ਹੋਇਆ।
ਸੋ ਜਨ ਤੇ ਵਿਸਰਾਮ।
ਸੋ ਜਨ ਪਾਰ ਘਰ ਜਾਤ ਨਾ ਸੋਹੀ।
ਸੋ ਜਨ ਪਰ ਘਰ ਜਾਤ ਨ ਸੋਹੀ। ਸੋ ਸਾਹਿਬ ਰਹਿਆ ਭਰਪੂਰ, ਸਦਾ ਸੰਗ ਨਾਹੀ ਹਰ ਦੂਰ। ਕਵਲਾ ਚਰਨ ਸਰਨ ਹੈ ਜਾ ਕੇ, ਕਹੋ ਜਨ ਕਾ ਨਾਹੀ ਘਰ ਤਾਕੇ।
ਕਵਲਾ, ਇੱਥੇ ਵਿਸਰਾਮ ਲਾ ਦੇਣਾ। ਕਵਲਾ ਚਰਨ ਸਰਨ ਹੈ ਜਾ ਕੇ, ਜਾ ਕੇ ਨਹੀਂ ਕਹਿਣਾ।
ਕਹੋ ਜਨ।
ਕਹੋ ਜਨ, ਇੱਥੇ ਵਿਸਰਾਮ, ਕਾ ਨਾਹੀ ਘਰ ਤਾ ਕੇ।
ਸਭ ਕੋ ਕਹੈ ਜਾਸ ਕੀ ਬਾਤਾ, ਸੋ ਸਮਰੱਥ ਨਿਜ ਪਤ ਹੈ ਦਾਤਾ।
ਸੋ ਸਮਰੱਥ, ਸਮਰੱਥ, ਸਮਰੱਥ ਨਹੀਂ, ਰਾਰਾ ਪੂਰਾ ਨਹੀਂ ਲਾਉਣਾ ਉਹਦੇ ਉੱਥੇ ਆਊਗਾ ਸਮਰੱਥ ਗੁਰੂ ਸਿਰ ਹੱਥ ਧਰਿਓ।
ਸੋ ਸਮਰੱਥ ਨਿਜ ਪਤ ਹੈ ਦਾਤਾ। ਕਹਿ ਕਬੀਰ ਕਹਿ ਕਬੀਰ
ਕਹੈ, ਕਹੈ,
ਕਹਾ ਕਬੀਰ ਕਹਾ ਕਹਾ।
ਪੂਰਨ ਜਗ ਸੋਈ, ਜਾ ਕੇ ਹਿਰਦੈ ਅਵਰ ਨ ਹੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।